ਆਪਾਂ ਚੱਲੇ ਹੁਣ ਦਫ਼ਤਰ, ਪਾਸਪੋਰਟ ਆਫਿਸ। ਜੀ ਆਪਾਂ ਕਰਿਆ ਪਾਸਪੋਰਟ ਅਪਲਾਈ ਇਟਲੀ ਦਾ। 20 ਕੁ ਦਿਨ ਦੀ ਅਪਾਇੰਟਮੈਂਟ ਮਿਲ ਜਾਂਦੀ ਹੈ, ਆਨਲਾਈਨ ਅਪਾਇੰਟਮੈਂਟ ਲੈਣੀ ਪੈਂਦੀ ਹੈ।
ਇਹਦਾ ਰੰਗ ਬੜਾ ਘੈਂਟ ਆ ਨਾ। ਗਾਇਸ, ਦੇਖੋ ਕੱਪੜੇ ਲੈ ਲਏ, ਹੋਰ ਮੈਂ ਹੋਰ ਸ਼ਾਪਿੰਗ ਹੋ ਗਈ।
ਇਹ ਜ਼ਿਆਦਾ ਟੇਸਟੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗਾਇਸ, ਅੱਜ ਮੈਂ ਆਇਆ ਹੋਇਆ ਇੱਥੇ ਰਿੱਜੋ ਮੇਲੀਆ, ਕਿਉਂਕਿ ਮੈਂ ਕਰਨਾ ਆਪਾਂ ਦਾ Red passport apply. ਇਟਲੀ ਦਾ ਪਾਸਪੋਰਟ ਚਿੱਟਾ ਦੀ ਨਾ ਅਸਾਂ ਅਪਲਾਈ ਕਰਨਾ, ਫਿਰ ਮਿਲੂਗਾ, ਮਜ਼ਾ ਆਊਗਾ ਫਿਰ।
ਅੱਜ ਅਸੀਂ ਰਿਜੋ ਐਮੀਲੀਆ ਆਏ ਹੋਏ ਆ, ਤੁਹਾਨੂੰ ਦਿਖਾਉਂਦੇ ਆ ਸਾਰਾ ਪ੍ਰੋਸੈਸ। ਅੱਜ ਅਸੀਂ ਕਰਨਾ ਅਪਲਾਈ Red passport.
ਨਾਲੇ ਬਾਅਦ ਚ ਮੈਂ ਸ਼ਾਪਿੰਗ ਵੀ ਕਰੂੰਗਾ, ਫੁੱਟਬਾਲ ਦੇ ਬੂਟ ਲਊਂਗਾ।
ਠੀਕ ਆ। ਨਾਲੇ ਬਾਅਦ ਚ ਆਪਾਂ ਘੁੰਮੂ ਫਿਰੂੰਗੇ, ਸ਼ਾਪਿੰਗ ਕਰੂੰਗੇ ਗੁਰਸਾਹਿਬ ਦੀ। ਜੁੜੇ ਰਹੋ ਸਾਡੇ ਬਲੌਗ ਨਾਲ। ਚੈਨਲ ਨੂੰ ਕਰ ਦਿਓ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ।
ਆਪਾਂ ਚੱਲੇ ਹੁਣ ਦਫ਼ਤਰ, ਪਾਸਪੋਰਟ ਆਫਿਸ, ਤੇ ਦੇਖਦੇ ਹਾਂ ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਨਾਲ। ਸਾਰੇ ਡਾਕੂਮੈਂਟ ਆਪਾਂ ਲਿਆਂਦੇ ਹੋਏ ਆ, ਬਾਕੀ ਦੱਸਾਂਗੇ ਜਿਹੜੇ ਜਿਹੜੇ ਡਾਕੂਮੈਂਟ ਲੱਗਦੇ ਆ ਬਾਅਦ। ਹੁਣ ਦੇਖਦੇ ਹਾਂ ਫਿਰ।
ਗਾਇਸ, ਹੁਣ ਆਪਾਂ ਨੇ ਅਪਲਾਈ ਕਰਤਾ, ਕਹਿੰਦੇ ਆ 15 ਦਿਨ ਬਾਅਦ ਮਿਲਦੇ ਆ, 2 ਹਫ਼ਤੇ ਬਾਅਦ ਦੇਖਦੇ ਆ ਮਿਲਦਾ ਕਿ ਨਹੀਂ। ਵੈਸੇ ਵਧੀਆ ਕੰਮ ਹੋ ਗਿਆ, ਮਜ਼ਾ ਆ ਗਿਆ।
ਗੁਰਸਾਹਿਬ ਤਾਂ ਅੱਜ ਰੈੱਡ ਰੈੱਡ ਕੱਪੜੇ ਪਾ ਕੇ ਆਇਆ, ਕਹਿੰਦੇ Red passport apply ਕਰਨਾ, ਰੈੱਡ ਕੱਪੜੇ।
ਗੱਲ ਲੱਗੀ, ਮੈਂ Red passport ਨਾਲ ਆਪਣੀ ਸ਼ਕਲ। ਹੁਣ ਮੈਂ ਚੱਲਿਆ ਡੈਕਰਾਥੋਨ ਸ਼ਾਪਿੰਗ ਕਰਨ, ਫੁੱਟਬਾਲ ਦੇ ਬੂਟ ਬਾਹਰ।
ਲਓ ਜੀ, ਆਪਾਂ ਕਰਿਆ ਪਾਸਪੋਰਟ ਅਪਲਾਈ ਇਟਲੀ ਦਾ, ਤੇ ਅਪਲਾਈ ਕਰਨ ਤੋਂ ਪਹਿਲਾਂ ਅਪਾਇੰਟਮੈਂਟ ਲੈਣੀ ਪੈਂਦੀ ਹੈ ਆਪਾਂ ਨੂੰ। ਇਹ 20 ਕੁ ਦਿਨ ਦੀ ਅਪਾਇੰਟਮੈਂਟ ਮਿਲ ਜਾਂਦੀ ਹੈ, ਆਨਲਾਈਨ ਅਪਾਇੰਟਮੈਂਟ ਲੈਣੀ ਪੈਂਦੀ ਹੈ। ਤੇ ਨਾਲ ਜਿਹੜੇ ਡਾਕੂਮੈਂਟ ਲੱਗਦੇ ਆ, ਸਾਡੀ ਕਾਰਤਾ ਦੈਂਤੀ ਲੱਗੀ ਆ, ਓਰੀਜਨਲ ਕਾਰਤਾ ਦੈਂਤੀ ਦੇਖਦੇ ਆ ਉਹ, ਤੇ ਨਾਲ ਫੋਟੋ ਕਾਪੀਆਂ ਲੱਗਦੀਆਂ। ਜੇ ਬੱਚੇ ਦਾ ਵੀ ਨਾਲ, ਜਿੱਦਾਂ ਮੈਂ ਬੇਟੇ ਦਾ ਕੀਤਾ ਆਪਣੇ ਦਾ, ਤੇ ਨਾਲ ਮਦਰ ਦੀ ਵੀ ਡਾਕੂਮੈਂਟ ਲੱਗਦੇ ਆ, ਕਾਰਤਾ ਦੈਂਤੀ, ਫੋਟੋ ਕਾਪੀ ਲੈਂਦੇ ਆ ਨਾਲ, ਇਹ ਕੁਛ ਲੱਗਦਾ ਨਾਲ। ਤੇ ਸਾਨੂੰ ਉਹਨਾਂ ਨੇ ਹੁਣ 15 ਦਿਨ ਦਾ ਦੇਤਾ ਟਾਈਮ, 15 ਦਿਨ ਵਿੱਚ ਵੀ ਕਹਿੰਦੇ ਆ ਕੇ ਲੈ ਜਿਓ। ਤੇ ਹੁਣ ਆਵਾਂਗੇ 15 ਦਿਨ ਬਾਅਦ, ਚਾਹੇ ਬਾਅਦ ਚ ਵੀ ਲੈ ਜਾਓ ਆ ਕੇ, ਤੇ ਫਿਰ ਦਿਖਾਵਾਂਗੇ ਤੁਹਾਨੂੰ ਪਾਸਪੋਰਟ ਯੂਰਪ ਦਾ।
ਚਲੋ ਚੱਲਦੇ ਹਾਂ ਹੁਣ ਆਪਾਂ। ਗੁਰਸਾਹਿਬ ਨੇ ਥੋੜੀ ਬਹੁਤੀ ਕਰਨੀ ਹੈ ਸ਼ਾਪਿੰਗ। ਚਲੋ ਚੱਲੀਏ।
ਗਾਇਸ, ਪਤਾ ਨਹੀਂ ਕਿਹੜਾ ਘੋੜਾ ਹੈ ਇਹ, ਜ਼ਿੰਦਾ ਘੋੜਾ ਵੀ ਨਹੀਂ ਹੈਗਾ।
ਕੋਈ ਹੋਣਾ ਮੈਨੂੰ ਲੱਗਦਾ ਇੱਥੇ ਹੈ ਨਾ ਪ੍ਰੋਗਰਾਮ ਸ਼ਾਇਦ, ਤਾਂ ਹੀ ਡੈਕੋਰੇਟ ਕਰਿਆ ਵਾ ਅੱਜ ਨਾ।
ਘੋੜਾ ਰਾਤ ਨੂੰ ਚਮਕਦਾ ਹੋਊਗਾ ਮੇਰੇ ਹਿਸਾਬ ਨਾਲ, ਨਾ ਚਮਕਣ ਵਾਲੀ ਹੈ। ਸਟੇਜ ਵੀ ਗਾਇਸ, ਦੇਖੋ ਪੇਂਟ ਕਰ ਰਹੇ, ਬੜਾ ਸੋਹਣਾ। ਉਹ ਡਰ ਨਹੀਂ।
ਕਿੰਨੀ ਉੱਚੀ।
ਗਾਇਸ, ਗੱਡੀ ਖਰੀਦਣ ਦਾ ਮਨ ਕਰ ਰਿਹਾ, ਕੋਈ ਇੱਥੇ ਗੱਡੀ ਵੇਚਣ।
ਗੱਡੀ ਲੈ ਲਈਏ।
ਉਹ ਵੇਚਣ ਲੱਗੀ।
79 ਰੁਪਏ।
ਇੱਕ ਮਹੀਨੇ।
ਇੱਕ ਮਹੀਨੇ ਦੀ 79 ਯੂਰੋ ਕਿਸ਼ਤ। ਗੱਡੀ ਲਈ।
ਕਿਹੜੀ ਕੰਪਨੀ ਦੀ ਭਲਾ ਇਹ? ਹੁੰਡਾਈ। ਇੱਥੇ ਵੀ ਹੈਗੀ ਆ ਨਾ, ਆਪਣੇ ਇੰਡੀਆ ਵੀ ਹੈਗੀ ਹੁੰਡਾਈ ਤਾਂ ਨਾ।
i20, i10।
i10। Gursahib ਛੋਟਾ ਹੁੰਦਾ, ਗੁਰਸਾਹਿਬ ਨੂੰ ਆ ਬੜੇ ਲੈ ਕਰਦਾ ਤਾ, ਯਾਦ ਆ ਤੈਨੂੰ? ਹੁਣ ਤਾਂ ਨੀ ਦਿਲ ਕਰਦਾ, ਦੇਖ ਲਾ। ਆਹ ਹੈ ਗੁਰਸਾਹਿਬ ਜਿਹੜੀ ਅੱਗੇ ਸਪੋਰਟਸ ਵਾਲਿਆਂ ਦੀ।
60 ਦੇ 59, 99, 59, 99, 60 ਰੁਪਏ ਦੇ।
ਗੁਰਸਾਹਿਬ ਸਿਲੈਕਟ ਕਰਨ ਲੱਗੇ ਬੂਟ, ਪਸੰਦ ਆ ਹੁਣ ਦੇਖ ਲਾ। ਇਹ ਸ਼ੂਜ਼ ਵੀ ਫਿੱਟ ਆ ਹੁਣ ਪੂਰੇ। ਕਿਹੜੀ ਕੰਪਨੀ ਆ?
ਜ਼ੋਮਾ।
ਜ਼ੋਮਾ।
ਜ਼ੋਮਾ। ਖਤਰਨਾਕ ਲਾਈਟ ਵੇਟ ਜ਼ੋਮਾ।
ਦੇਖ ਲੈ ਹੁਣ, ਸਿਲੈਕਟ ਕਰ ਲਾ ਹੁਣ ਇੱਕ ਵਾਰੀ।
ਇਹਦਾ ਰੰਗ ਬੜਾ ਘੈਂਟ ਆ ਨਾ, ਆ ਦੇਖੋ।
ਕੱਲ ਗੁਰਸਾਹਿਬ ਦਾ ਮੈਚ ਹੋਇਆ ਸੀਗਾ, ਇਹਦੀ ਟੀਮ ਵਿਨਰ ਰਹੀ।
ਯੈਸ।
ਗੁਰਸਾਹਿਬ ਨੇ ਬਹੁਤ ਸੋਹਣੇ ਗੋਲ ਵੀ ਕਰੇ।
ਮਜ਼ਾ ਆਇਆ ਮੈਨੂੰ, ਮਜ਼ਾ ਆਇਆ।
ਕੱਲ ਇਹਨੂੰ ਬਹੁਤ ਐਪਰੀਸ਼ੀਏਟ ਕਰਿਆ ਸਾਰਿਆਂ ਨੇ ਉੱਥੇ।
ਕਿਉਂਕਿ ਮੈਂ ਵਧੀਆ।
ਇਹ ਪਹਿਲਾਂ ਇਹਦੇ ਨਾਲ ਦਿੱਤੀ, ਇਹ ਨਹੀਂ ਵਧੀਆ ਨਿਕਲੀ, ਇਹ ਦੋਨਾਂ ਚੋਂ ਵਧੀਆ। ਗੁਰਸਾਹਿਬ ਨੇ ਤਾਂ ਬਾਲ ਸਿਲੈਕਟ ਕਰ ਲਈ, ਕਲਰ ਵੀ ਆਪਣੇ ਬੂਟਾਂ ਨਾਲ ਦਾ ਹੈ। ਖੇਡ ਕੇ ਚੈੱਕ ਕਰਦਾ ਹੁਣ ਇਹ ਵੀ ਸਹੀ ਖੇਡ ਹੁੰਦਾ।
ਉਹ ਤਾਂ ਕਰੂੰਗਾ ਹੀ ਫਿਰ ਮੈਂ। ਅਜੀਬ ਤਾਂ ਲੱਗ ਰਿਹਾ ਕਿਉਂਕਿ ਆਹ ਇਹਦੇ ਤਾਂ ਖੋਲਣਾ ਨਹੀਂ ਨਾ, ਫਿਰ ਇਹਦਾ ਰੇਟ ਉਹਨੇ ਅਬ ਲੈਣੇ ਨਹੀਂ।
ਚੱਲ ਹੁਣ ਕਰ ਲੈ ਸਿਲੈਕਟ, ਫਿਰ ਕੱਪੜੇ ਵੀ ਦੇਖਣੇ ਆ।
ਲਾਸਟ ਵਾਰ।
ਮੈਚਿੰਗ ਮੈਚਿੰਗ ਕੱਪੜੇ ਲੱਤੇ ਨੇ ਨਾਲ ਅੱਜ। ਹਲੇ ਇੱਕ ਹੋਰ ਮਾਰਕੀਟ 'ਚ ਵੀ ਜਾਣਾ ਇਹਨੇ, ਸ਼ਾਪਿੰਗ ਖਤਮ ਨਹੀਂ ਹੋਈ ਹਲੇ ਇਹਦੀ।
ਕਿੱਟ ਮਾਰਕੀਟ।
ਗਾਇਸ, ਦੇਖੋ ਕੱਪੜੇ ਲੈ ਲਏ ਹੋਏ, ਸੈੱਟ ਆਏ ਨਾਲ, ਮਜ਼ਾ ਆ ਗਿਆ।
ਸੋਹਣੇ ਆਫਰ ਲੱਗੇ ਹੋਏ ਆ ਮਾਰਕੀਟ 'ਚ ਵੀ, ਹਨਾ?
ਪਾਰਕ 'ਚ ਟੌਰ ਕੱਢ ਕੇ ਗੋਲ ਕਰੂੰਗੇ ਆਪਾਂ, ਬੂਟ ਵੀ ਗੋਲ ਵੀ। ਦੇਖੋ, ਮੈਂ ਕਰ ਲਈ ਸ਼ਾਪਿੰਗ, ਮੰਮਾ ਪਾਪਾ ਵੀ ਆ ਗਏ ਬਾਹਰ ਸ਼ਾਪਿੰਗ ਕਰਨ ਦੇ ਬਾਅਦ। ਦੇਖੋ, ਹੁਣ ਮੈਂ ਸੋਚ ਰਿਹਾ ਪੇਟ ਪੂਜਾ ਕਰਦੇ ਆ ਮਾੜੀ ਮੋਟੀ।
ਦੇ ਗੁਰਸਾਹਿਬ, ਕੀ ਖਾਣਾ?
Ok, ce ne ho qua due al cioccolato, una alla Nutella, se no va bene.
ਜਿਹੜਾ ਚਾਕਲੇਟ ਵਾਲਾ ਲੈਣਾ?
ਚਾਕਲੇਟ।
Tutti e tre, sì, tutti.
Faccio tre Nutella?
No, no, cioccolato.
E ce ne sono due al cioccolato.
Va bene due cioccolato?
E una Nutella.
ਆਹ ਨੂਟੈਲਾ ਯਾਰ।
ਇਹ ਜ਼ਿਆਦਾ ਟੇਸਟੀ ਆ। ਸਿੰਪਲ ਵਾਲਾ ਲਿਆ ਤਾਂ ਇਹ ਜ਼ਿਆਦਾ ਸਵਾਦ ਆ।
ਚਲੋ ਯਾਰ, ਪੇਟ ਪੂਜਾ ਕਰ ਲਈ, ਬਹੁਤ ਖਾਣਾ ਪੀਣਾ ਖਾ ਲਿਆ ਗਾਇਸ।
ਘਰ ਚੱਲੀਏ?
ਘਰ।
ਇਹਨਾਂ ਕੋਲ ਵੀ ਜਾਣਾ ਫੇਰ ਅੱਜ ਆਪਾਂ ਨੇ।
ਹਾਂ, ਉਹ ਵੀ ਤਾਂ ਹੈ ਵੈਸੇ। ਬਹੁਤ ਖਾਣਾ ਖਾ ਲਿਆ ਯਾਰ, ਮੇਰਾ ਤੁਹਾਨੂੰ ਪਤਾ ਮੇਰਾ ਕਿੰਨਾ ਢਿੱਡ ਭਰ ਗਿਆ, ਕੈਪੂਚੀਨੋ ਦਾ ਬਹੁਤ ਢਿੱਡ ਭਰਤਾ। ਹਾਂ ਗਾਇਸ, ਮੈਂ ਆਇਆ ਤਾਂ ਭੂਆ ਜੀ ਦੇ, ਰਾਤ ਡਿਨਰ ਕਰਿਆ, ਪਾਸਤਾ ਖਾਇਆ, ਬੜਾ ਟੇਸਟੀ ਬਣਿਆ ਤਾ।
ਪਾਸਤਾ ਬਹੁਤ ਸਵਾਦ ਆ ਦੀਦੀ।
ਹੁਣ ਚੱਲਿਆ, ਰਹਿ ਨਹੀਂ ਰਿਹਾ ਇਹ।
ਛੁੱਟੀਆਂ 'ਚ ਹੁਣ ਇਹਨੂੰ ਹੋ ਜਾਣੀਆਂ, ਕੱਲ ਦਾ ਦਿਨ ਹੋਰ ਜਾਣਾ ਸਕੂਲ ਇਹਨੇ।
ਫਿਰ ਛੁੱਟੀਆਂ ਰਹਿਣਾ ਮੈਂ।
ਫੇਰ ਆਉਂਗੇ।
ਮੈਂ ਕਹਿੰਦਾ ਲਾਸਟ ਡੇ ਜਾਣਾ ਹੀ ਜਾਣਾ ਮੈਂ, ਹੈ ਨਾ?
ਹਾਂ, ਲਾਸਟ ਡੇ ਜਾਣਾ, ਕਿਉਂਕਿ ਕੱਲ ਨੂੰ ਤਾਂ ਪੜ੍ਹਾਈ ਕਰਾਉਣੀ ਉਹਨਾਂ ਨੇ, ਬਸ ਖਾਣਾ ਪੀਣਾ ਹੀ ਆ।
ਇੰਜੋਏ ਕਰਨਾ। ਨਹੀਂ ਤਾਂ ਰੁਕ ਵੀ ਜਾਂਦੇ। ਹੁਣ ਤੁਸੀਂ ਮਾਰਿਓ ਦੀਦੀ ਗੇੜਾ।
ਓਕੇ, ਹਾਂ, ਜ਼ਰੂਰ।
ਗਾਇਸ, ਹੁਣ ਮੈਂ ਕਰ ਲਾਂਗੀ ਵੀਡੀਓ ਐਂਡ। ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। Bye bye.